ਨਮਸਕਾਰ, ਮੈਂ ਹਾਂ ਪੂਨਮ ਭਾਰਗਵ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ S M Z News ਦੇ ਵਿੱਚ। ਸਭ ਤੋਂ ਪਹਿਲਾਂ ਨਜ਼ਰ ਅੱਜ ਦੀਆਂ ਸੁਰਖੀਆਂ ਤੇ। ਲੁਧਿਆਣਾ ਡੀਸੀ ਦਫ਼ਤਰ ਵਿੱਚ ਮਹਿਲਾ ਵੱਲੋਂ ਇਨਸਾਫ ਨਾ ਮਿਲਣ ਤੇ ਨਿਗਲਿਆ ਜ਼ਹਿਰ। ਪੀੜਤ ਨੇ ਆਪਣੇ ਸਹੁਰੇ ਉੱਤੇ ਲਗਾਏ ਗੰਭੀਰ ਇਲਜ਼ਾਮ, ਕਿਹਾ ਵਪਾਰ ਕਰਾਉਣ ਦਾ ਪਾਇਆ ਜਾ ਰਿਹਾ ਹੈ ਦਬਾਅ। ਲੁਧਿਆਣਾ ਦੇ ਸਨਅਤਕਾਰ ਥਾਲੀ ਵਜਾ ਕੇ ਮੋਦੀ ਸਰਕਾਰ ਨੂੰ ਜਗਾਉਣ ਲਈ ਤਿਆਰ, ਟਿੱਕਰੀ ਬਾਰਡਰ ਲਈ ਹੋਏ ਰਵਾਨਾ। ਮੋਦੀ ਸਰਕਾਰ ਤੋਂ ਖੇਤੀ ਕਾਨੂੰਨਾਂ ਨੂੰ ਵਾਪਸ ਕਰਾਉਣ ਦੀ ਕੀਤੀ ਮੰਗ। ਐਸਪੀਐਸ ਹਸਪਤਾਲ ਦੇ ਸੀਨੀਅਰ ਡਾਕਟਰ ਕਰੋਨਾ ਤੋਂ ਬਾਅਦ ਹੋਏ ਠੀਕ, ਸੰਸਥਾ ਜਨਰਲ ਹਰੀ ਸਿੰਘ ਨਲੂਆ ਵੱਲੋਂ ਕੀਤਾ ਗਿਆ ਸਨਮਾਨਿਤ। ਪੰਜਾਬੀ ਸੱਭਿਆਚਾਰ ਦਾ ਬਾਬਾ ਬੋਹੜ ਕਹੇ ਜਾਣ ਵਾਲੇ ਸਵਰਗੀ ਜਗਦੇਵ ਸਿੰਘ ਜੱਸੋਵਾਲ ਦਾ ਮਨਾਇਆ ਗਿਆ ਵਰਸੀ ਸਮਾਗਮ, ਪੰਜਾਬ ਦੀਆਂ ਕਈ ਹਸਤੀਆਂ ਹੋਈਆਂ ਸ਼ਾਮਿਲ। ਅੰਦੋਲਨ ਦੌਰਾਨ ਸ਼ਹੀਦ ਹੋਏ ਕਿਸਾਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਪੂਰੇ ਪੰਜਾਬ ਵਿੱਚ ਕੀਤਾ ਜਾ ਰਿਹਾ ਹੈ ਇਕੱਠ। ਸ਼੍ਰੀ ਮੁਕਤਸਰ ਸਾਹਿਬ ਵਿੱਚ ਜਨਰਲ ਸਕੱਤਰ ਵੱਲੋਂ ਦਿੱਤੀ ਸ਼ਰਧਾਂਜਲੀ। ਹੁਣ ਖਬਰਾਂ ਵਿਸਤਾਰ ਨਾਲ। ਲੁਧਿਆਣਾ ਡੀਸੀ ਦਫ਼ਤਰ ਦੇ ਵਿੱਚ ਉਸ ਵੇਲੇ ਹੜਕੰਪ ਮਚ ਗਿਆ ਜਦੋਂ ਇੱਕੀ ਸਾਲ ਦੀ ਈਸ਼ਾ ਕੁਮਾਰੀ ਵੱਲੋਂ ਡੀਸੀ ਦਫ਼ਤਰ ਦੇ ਵਿੱਚ ਜ਼ਹਿਰ ਨਿਗਲਿਆ ਗਿਆ, ਜਿਸ ਤੋਂ ਬਾਅਦ ਉਸ ਨੂੰ ਤੁਰੰਤ ਸਿਵਲ ਹਸਪਤਾਲ ਲੁਧਿਆਣਾ ਵਿੱਚ ਦਾਖਲ ਕਰਵਾਇਆ ਗਿਆ। ਮਹਿਲਾ ਦੀ ਹਾਲਤ ਫਿਲਹਾਲ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਮਹਿਲਾ ਨੇ ਇਲਜ਼ਾਮ ਲਗਾਇਆ ਹੈ ਕਿ ਉਸ ਤੇ ਦੇਹ ਵਪਾਰ ਕਰਨ ਦਾ ਦਬਾਅ ਬਣਾਇਆ ਜਾ ਰਿਹਾ ਹੈ।
ਪੀੜਤਾ ਨੇ ਦੱਸਿਆ ਕਿ ਉਸ ਦਾ ਪੂਰਾ ਪਰਿਵਾਰ ਅਤੇ ਮਾਮਾ ਪਰਿਵਾਰ ਉਸ ਨੂੰ ਤੰਗ ਪਰੇਸ਼ਾਨ ਕਰ ਰਿਹਾ ਹੈ। ਕਈ ਵਾਰ ਪੁਲਿਸ ਨੂੰ ਸ਼ਿਕਾਇਤ ਕਰਨ ਦੇ ਬਾਵਜੂਦ ਹਾਲੇ ਤੱਕ ਉਸ ਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਹੁਣ ਇਹ ਵੀ ਕਿਹਾ ਜਾ ਰਿਹਾ ਹੈ ਕਿ ਪੁਲਿਸ ਉਲਟਾ ਹੀ ਉਸ ਤੇ ਹੀ ਸਮਝੌਤਾ ਕਰਨ ਦਾ ਦਬਾਅ ਬਣਾਉਂਦੀ ਹੈ। ਉਹਨਾਂ ਨੇ ਕਿਹਾ ਕਿ ਉਹ ਦੁਖੀ ਹੋ ਚੁੱਕੀ ਹੈ, ਜਿਸ ਕਰਕੇ ਉਸਨੇ ਇਸ ਕਾਰਵਾਈ ਨੂੰ ਅੰਜਾਮ ਦਿੱਤਾ। ਪੀੜਤਾ ਨੇ ਕਿਹਾ ਕਿ ਹੈਬੋਵਾਲ ਵਿੱਚ ਉਹ ਸ਼ਿਕਾਇਤ ਕਰ ਚੁੱਕੀ ਹੈ, ਸਰਾਭਾ ਨਗਰ ਵਿੱਚ ਉਹ ਸ਼ਿਕਾਇਤ ਕਰ ਚੁੱਕੀ ਹੈ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਫਿਰ ਤੁਸੀਂ ਸਾਨੂੰ ਪੱਤਰਕਾਰਾਂ ਨੂੰ ਕਿਉਂ ਮਨਾ ਕਰ ਸਕਦੇ ਹੋ? ਤੁਸੀਂ ਮਨਾ ਕਰ ਕਿਉਂ ਕਰ ਸਾਨੂੰ ਕਿਉਂ ਮਨਾ ਕਰਦੇ ਹੋ? ਤੁਸੀਂ ਪੱਤਰਕਾਰਾਂ ਨੂੰ, ਸਾਨੂੰ ਪ੍ਰੈਸ ਵਾਲਿਆਂ ਨੂੰ ਕਿਉਂ ਮਨਾ ਕਰਦੇ ਹੋ?
ਮੀਡੀਆ ਆ ਗਈ ਤਾਂ ਕਰੂਗੇ ਹੀ।
ਮੈਂ ਸੰਜੀਤ ਸਕੂਲ ਪੜ੍ਹਾਉਂਦੀ ਸੀ, ਹੁਣ ਮੈਂ ਮਹਿਕਮਾ 'ਚ ਲੱਗੀ ਹੋਈ ਹਾਂ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਹੈਬੋਵਾਲ ਜਗਤਪੁਰੀ ਦੇ ਰਹਿਣ ਵਾਲੇ ਸ਼ੁਰੂ ਤੋਂ। ਉੱਥੋਂ ਮੇਰੇ ਭਰਾ ਘਰ ਵੇਚ ਕੇ ਚਲੇ ਗਏ, ਇੱਕ ਨੇ ਕੀਤਾ, ਸਾਰਿਆਂ ਨੇ। ਤਾਂ ਹਾਂਜੀ, ਪਹਿਲੇ ਇਹਨੂੰ ਸਵੇਰੇ ਕਹਿ ਰਹੇ ਸੀ ਧੰਦੇ 'ਚ ਧੰਦਾ ਕਰਦੀ ਤੂੰ, ਕੁੜੀ ਕੋ ਧੰਦਾ ਕਰਾਣੀ।
ਇਹਦਾ ਵਿਆਹ ਵਿਆਹ ਕੀਤਾ ਸੀ ਲੜਕੀ ਦਾ?
ਅਸੀਂ ਕਿਹਾ ਤੱਕ ਧੰਦੇ ਦੇ ਖਿਲਾਫ ਕੋਈ ਕੰਪਲੇਨ ਲਾਈ, ਪੁਲਿਸ ਸਾਹਮਣੇ ਸਭ ਮੁੱਕਰ ਗਏ, ਪਰ ਪੁਲਿਸ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ। ਉੱਥੇ ਕਹਿੰਦੇ ਗੰਦ ਪਾਉਂਦੇ ਹੈ, ਮਤਲਬ ਕਿ ਸਫਾਈ ਨਹੀਂ ਕਰਦੇ, ਤਾਂ ਇਹਨਾਂ ਦਾ ਸਮਾਨ ਬਾਹਰ ਸੁੱਟਿਆ ਹੋਇਆ।
ਕੌਣ ਬੰਦੇ ਨੇ ਆ ਬਾਅਦ ਚ ਚਲੀ ਯਾਰ, ਇਹ ਇਹ ਗੱਲਾਂ ਕਰੋ ਯਾਰ।
ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਜੀ, ਕੋਈ ਲੜਕੀ ਜਿਹੜੀ ਹੈ ਦਰਖਾਸਤ ਦੇਣ ਗਈ ਸੀਗੀ ਤੇ ਉਹਨੇ ਜਿਹੜਾ ਹੈਗਾ ਡੀਸੀ ਆਫਿਸ ਦੇ ਉੱਧਰ ਵਾਸ਼ਰੂਮ ਕਰਨੀ ਉਧਰ ਕੋਈ ਪੋਇਜ਼ਨ ਕੰਜ਼ਿਊਮ ਕੀਤਾ। ਉਸ ਤੋਂ ਬਾਅਦ ਪੁਲਿਸ ਨੇ, ਡਿਵੀਜ਼ਨ ਨੰਬਰ ਪੰਜ ਦੀ ਪੁਲਿਸ ਨੇ ਪਹੁੰਚ ਕੇ ਤੇ ਮੌਕੇ ਨੂੰ ਸਿਵਲ ਹਸਪਤਾਲ ਦਾਖਲ ਕਰਾਇਆ।
ਜਿਹਦੇ ਵਿੱਚ ਹਲੇ ਡਾਕਟਰ ਸੀ, ਸਾਡਾ ਆਈਓ ਜਿਹੜਾ ਸਿਵਲ ਹਸਪੀਟਲ ਵੀ ਗਿਆ ਸੀਗਾ। ਡਾਕਟਰਸ ਨੇ ਹਲੇ ਉਹਨਾਂ ਨੂੰ ਬਿਆਨ ਦੇਣ ਤੋਂ ਅਨਫਿਟ ਘੋਸ਼ਿਤ ਕੀਤਾ। ਜਦੋਂ ਡਾਕਟਰਸ ਉਹਨੂੰ ਬਿਆਨ ਦੇਣ ਲਈ ਫਿਟ ਘੋਸ਼ਿਤ ਕਰਨਗੇ, ਉਸ ਤੋਂ ਬਾਅਦ ਉਹਨਾਂ ਦਾ ਬਿਆਨ ਲਿੱਤਾ ਜਾਵੇਗਾ। ਅ, ਮੇਰੇ ਨੌਲੇਜ 'ਚ ਕੁਛ ਵੀ ਨਹੀਂ ਹੈਗਾ। ਅਗਰ ਕਿਤੇ ਉਹਨਾਂ ਦੀ ਦਰਖਾਸਤ ਚੱਲਦੀ ਹੈ ਜਾਂ ਕਿਤੇ ਹੋਇਆ ਤਾਂ ਆਪਣਾ ਕੰਪਲੇਂਟਸ ਜਿਹੜੀ ਉਹ ਦੇ ਸਕਦੇ ਨੇ, ਉੱਤੇ ਜੋ ਵੀ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਵੇ। ਅ, ਲੜਕੀ ਜਿਹੜੀ ਹੈ, ਮੈਨੂੰ ਡੇਢ ਸਾਲ ਹੋ ਗਿਆ ਜੀ, ਦੋ ਪੌਣੇ ਦੋ ਸਾਲ ਹੋ ਗਿਆ ਵੈਸਟ ਵੀ ਰਿਹਾ ਮੈਂ। ਲੜਕੀ ਕਦੀ ਵੀ ਸਾਡੇ ਅਪੀਅਰ ਨਹੀਂ ਹੋਈ, ਕਦੀ ਨਾ ਕਦੀ ਮੇਰੇ ਕੋਲ ਕੋਈ ਦਰਖਾਸਤ ਉਹਦੀ ਚੱਲ ਰਹੀ ਹੈ। ਅੱਗੇ ਉਹ ਦੇ ਸਕਦੀ ਹੈ ਕਿ ਦਰਖਾਸਤ ਕਿਤੇ, ਲੇਕਿਨ ਉਹਨੇ ਕੋਈ ਦਰਖਾਸਤ ਮੇਰੇ ਨਾ ਕਦੀ ਅਪੀਅਰ ਹੋਈ ਹੈ, ਨਾ ਕੋਈ ਦਰਖਾਸਤ ਦਿੱਤੀ ਹੈ। ਜਿਹੜਾ ਚੌਂਕੀ ਸਿਰਫ ਜਗਤਪੁਰੀ ਵਾਲਾ, ਉਹ ਵੈਰੀਫਾਈ ਕਰ ਲੈਣੇ। ਮੈਟਰੀਮੋਨੀਅਲ ਡਿਸਪਿਊਟ ਸ਼ਾਇਦ ਇਹਦਾ ਆਪਣੇ ਹਸਬੰਡ ਨਾਲ ਚੱਲ ਰਿਹਾ ਸੀਗਾ, ਜਿਹੜਾ ਕਿ ਸਰਾਭਾ ਨਗਰ ਥਾਣੇ ਨਹੀਂ ਹੈਗਾ, ਉੱਥੇ ਵੂਮਨ ਸੈੱਲ ਆ, ਉਹਦੇ ਵਿੱਚ ਹੈ।
Bureau report, S M Z News.
ਕਿਸਾਨਾਂ ਦੀ ਆਵਾਜ਼ ਨੂੰ Ludhiana Machine Tools and Allied Industry Association ਅਤੇ ਰਾਮਗੜੀਆ ਬ੍ਰਦਰਸ ਹੁੱਡ ਐਸੋਸੀਏਸ਼ਨ ਦੀ ਵੱਲੋਂ ਬੁਲੰਦ ਕੀਤਾ ਗਿਆ। ਅੰਦੋਲਨ ਦੇ ਸਮਰਥਨ ਵਿੱਚ ਕਾਲੇ ਕਾਨੂੰਨਾਂ ਉੱਤੇ ਥਾਲੀ ਵਜਾ ਕੇ ਸੁੱਤੀ ਹੋਈ ਮੋਦੀ ਸਰਕਾਰ ਨੂੰ ਜਗਾਉਣ ਦੀ ਕੀਤੀ ਕੋਸ਼ਿਸ਼।
ਕਿਸਾਨਾਂ ਦੀ ਆਵਾਜ਼ ਨੂੰ Ludhiana Machine Tools and Allied Industry Association ਅਤੇ ਰਾਮਗੜੀਆ ਬ੍ਰਦਰਜ਼ ਹੁੱਡਸ ਐਸੋਸੀਏਸ਼ਨ ਦੀ ਤਰਫੋਂ ਬੁਲੰਦ ਕੀਤਾ ਗਿਆ, ਜਿਸ ਅੰਦੋਲਨ ਦੇ ਸਮਰਥਨ ਵਿੱਚ ਕਾਲੇ ਕਾਨੂੰਨਾਂ ਉੱਤੇ ਪਲੇਟ ਵਜਾ ਕੇ ਸੁੱਤੀ ਹੋਈ ਮੋਦੀ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਗਈ। ਐਸੋਸੀਏਸ਼ਨ ਦੇ ਮੁਖੀ ਕਿਰਪਾਲ ਸਿੰਘ ਸਾਗਰ ਅਤੇ ਹੋਰ ਨੁਮਾਇੰਦਿਆਂ ਨੇ ਸਹੁੰ ਖਾਧੀ ਕਿ ਉਹ ਕਿਸਾਨ ਦਿਵਸ ਤੇ ਟਿਕਰੀ ਬਾਰਡਰ ਤੇ ਜਾਣਗੇ ਅਤੇ ਕਿਸਾਨ ਅੰਦੋਲਨ ਵਿੱਚ ਸ਼ਾਮਲ ਹੋਣਗੇ। ਉਹ ਅੰਦੋਲਨਕਾਰੀ ਕਿਸਾਨਾਂ ਦੀਆਂ ਜ਼ਰੂਰਤਾਂ ਵੀ ਆਪਣੇ ਨਾਲ ਲੈ ਕੇ ਜਾ ਰਹੇ ਹਨ ਤੇ ਜੋ ਠੰਡ ਦੀ ਸਰਦੀ ਵਿੱਚ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਘਾਟ ਮਹਿਸੂਸ ਨਾ ਹੋਵੇ। ਉਸਨੇ ਸਰਕਾਰ ਤੋਂ ਮੰਗ ਕੀਤੀ ਕਿ ਨਵੇਂ ਖੇਤੀਬਾੜੀ ਕਾਨੂੰਨਾਂ ਨੂੰ ਤੁਰੰਤ ਵਾਪਸ ਲਿਆ ਜਾਵੇ।
ਜਵਾਨ ਜੈ ਕਿਸਾਨ, ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ, ਕਿਸਾਨ ਏਕਤਾ ਜਿੰਦਾਬਾਦ। ਕਾਲਾ ਕਾਨੂੰਨ।
ਅੱਜ ਅਸੀਂ ਕਿਜਾ- ਕਿਸਾਨ ਦਿਵਸ ਦੇ ਉੱਤੇ ਗੱਜ ਵੱਜ ਕੇ ਕਿਸਾਨਾਂ ਦੀ ਮਦਦ ਵਾਸਤੇ ਜਾ ਰਹੇ ਹਾਂ ਔਰ ਅੱਜ ਦੇ ਦਿਨ ਦਾ ਅਸੀਂ ਪੂਰੇ ਦਿਨ ਦੀ ਭੁੱਖ ਹੜਤਾਲ ਰੱਖਾਂਗੇ। ਅਸੀਂ ਮੋਦੀ ਸਰਕਾਰ, ਕਿਉਂਕਿ ਮੋਦੀ ਜੀ ਤਾਲੀ ਥਾਲੀ ਨੂੰ ਬਹੁਤ ਪਸੰਦ ਕਰਦੇ ਨੇ, ਇਸ ਕਰਕੇ ਅਸੀਂ ਥਾਲੀਆਂ ਵਜਾ ਕੇ ਮੋਦੀ ਸਾਹਿਬ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਕਿ ਇਹ ਜਿਹੜੇ ਕਾਲੇ ਕਾਨੂੰਨ ਆ, ਉਹਨਾਂ ਨੂੰ ਵਾਪਸ ਕੀਤਾ ਜਾਵੇ ਅਤੇ ਨਾਲ ਹੀ ਅਸੀਂ ਥਾਲੀਆਂ ਵਜਾ ਕੇ ਸਾਰੇ ਕਿਸਾਨਾਂ ਭਰਾਵਾਂ ਦਾ ਅਸੀਂ ਉਹਨਾਂ ਦਾ ਹੌਸਲਾ ਅਫਜ਼ਾਈ ਕਰਦੇ ਹਾਂ ਕਿ ਆਪਾਂ ਰਲ ਮਿਲ ਕੇ ਸਰਕਾਰ ਨੂੰ ਬੜੇ ਨਿਮਰਤਾ ਦੇ ਨਾਲ, ਆਪਣਾ ਆਪਣਾ ਸੰਵਿਧਾਨਕ ਢੰਗ ਦੇ ਨਾਲ ਆਪਣਾ ਮੁਜ਼ਾਹਰਾ ਕਰਕੇ ਅਸੀਂ ਸਰਕਾਰ ਨੂੰ ਮਨਾਵਾਂਗੇ ਔਰ ਇਹ ਕਾਨੇ ਕਾਲੇ ਕਾਨੂੰਨ ਜਿਹੜੇ ਆ, ਉਹ ਵਾਪਸ ਕਰਾਵਾਂਗੇ।
ਮੇਰਾ ਅਸ਼ੋਕ ਮਲਹੋਤਰਾ ਨਾਮ ਹੈ ਜੀ। ਲੁਧਿਆਣਾ ਤੋਂ ਅਸੀਂ ਜਾ ਰਹੇ ਹਾਂ। ਟੂਲ ਐਂਡ ਅਲਾਈਡ ਐਸੋਸੀਏਸ਼ਨ ਵੱਲੋਂ ਕਿਸਾਨ ਦੇ ਕਿਸਾਨਾਂ ਦੇ ਹੱਕ 'ਚ ਅਸੀਂ ਦਿੱਲੀ ਜਾ ਰਹੇ ਹਾਂ। ਟਿਕਰੀ ਬਾਰਡਰ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਜਾ ਰਹੇ ਹਾਂ ਵੀ ਇਹ ਕਾਲਾ ਕਾਨੂੰਨ ਵਾਪਸ ਲਿਆ ਜਾਵੇ। ਸਾਡੀ ਹੱਥ ਜੋੜ ਕੇ ਭਾਰਤ ਸਰਕਾਰ ਨੂੰ, ਮੋਦੀ ਸਾਹਿਬ ਨੂੰ ਇਹੀ ਬੇਨਤੀ ਹੈ ਵੀ ਇਹ ਕਾਲਾ ਕਾਨੂੰਨ ਵਾਪਸ ਲਿਆ ਜਾਵੇ ਔਰ ਕਾਲੇ ਕਾਨੂੰਨ ਨੂੰ ਵਾਪਸ ਲਿੱਤਾ ਜਾਵੇ ਔਰ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਦਿੱ- ਦਿੱਤਾ ਜਾਵੇ। ਪਿਛਲੇ ਤਿੰਨ ਚਾਰ ਮਹੀਨੇ ਤੋਂ ਕਿਸਾਨ ਬੈਠੇ ਨੇ।
Bureau Report, S M Z News.
Corona ਕਾਲ ਦੌਰਾਨ ਡਿਊਟੀ ਤੇ ਲਗਾਤਾਰ ਆਪਣੀ ਸੇਵਾ ਨਿਭਾ ਰਹੇ ਐਸਪੀਐਸ ਹਸਪਤਾਲ ਦੇ ਸੀਨੀਅਰ ਡਾਕਟਰ ਨੂੰ ਕਰੋਨਾ ਕਾਲ ਦੌਰਾਨ ਡਿਊਟੀ ਦੌਰਾਨ ਹੀ ਪੋਜ਼ਿਟਿਵ ਹੋਣ ਤੋਂ ਬਾਅਦ ਵੈਂਟੀਲੇਟਰ ਦਾ ਸਹਾਰਾ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਉਹ ਤੰਦਰੁਸਤ ਹੋ ਗਏ ਹਨ ਅਤੇ ਉਹਨਾਂ ਨੂੰ ਜਨਰਲ ਹਰੀ ਸਿੰਘ ਨਲੂਆ ਵੈਲਫੇਅਰ ਸੁਸਾਇਟੀ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ।
ਇਸ ਦੌਰਾਨ ਸੰਸਥਾ ਮੁਖੀ ਲਖਵੀਰ ਸਿੰਘ ਬੱਦੋਵਾਲ ਨੇ ਕਿਹਾ, ਕਰੋਨਾ ਕਾਲ ਦੌਰਾਨ ਐਸਪੀਐਸ ਹਸਪਤਾਲ ਦਾ ਸੀਨੀਅਰ ਡਾਕਟਰ ਇਸ ਦੀ ਚਪੇਟ ਵਿੱਚ ਆ ਗਿਆ ਸੀ, ਜਿਸ ਤੋਂ ਬਾਅਦ ਅੱਜ ਤੰਦਰੁਸਤ ਹੋਣ ਤੇ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ।
ਸ਼ੁਕਰਗੁਜ਼ਾਰ ਹਾਂ ਜੀ ਪੂਰੀ ਐਸਪੀਐਸ ਟੀਮ ਦਾ, ਜੋ ਅਸੀਂ ਕੰਮ ਤਾਂ ਸਭ ਮਿਲ ਕੇ ਕਰ ਰਹੇ ਹੈਗੇ ਹਾਂ, ਪਰ ਇਹਨਾਂ ਨੇ ਸਾਡੀ ਇਹਨਾਂ ਦੀ ਹੱਲਾਸ਼ੇਰੀ ਨਾਲ ਹੀ ਅਸੀਂ ਫਿਰ ਹੋਰ ਅੱਗੇ ਆਪਣਾ ਜ਼ੋਰ ਨਾਲ ਕੰਮ ਕਰੀਦਾ ਹੈਗਾ। ਠੀਕ ਹੈ, ਸਾਨੂੰ ਐਮਡੀ ਸਰ ਨੇ ਕਾਫੀ ਕੀਤੀ ਸਪੋਰਟ ਕੀਤੀ ਹੈਗੀ ਹੈ, ਪੂਰੇ ਹਸਪੀਟਲ ਸਟਾਫ ਨੇ ਸਪੋਰਟ ਕੀਤੀ ਹੈਗੀ ਹੈ ਤੇ ਅਸੀਂ ਫਿਰ ਉਸ ਹਿਸਾਬ ਨਾਲ ਹੀ ਆਪਣਾ ਫਿਰ ਸਾਡਾ ਸੈਂਟਰ ਜਿਹੜਾ ਹੈਗਾ ਐਸਪੀਐਸ ਪਰ ਕਾਫੀ ਕੋਵਿਡ ਪੇਸ਼ੈਂਟ ਕਾਫੀ ਤੋਂ ਠੀਕ ਹੋ ਗਏ ਨੇ ਤੇ ਪੰਜਾਬ ਵਿੱਚ ਐਟਲੀਸਟ ਜਿਹੜਾ ਵੀ ਹੈਗਾ ਨਾਮ ਸੁਣ ਕੇ ਐਸਪੀਐਸ ਆ ਜਾਂਦਾ ਹੈ ਕਿ ਇੱਥੇ ਦਾ ਜਿਹੜੇ ਡਾਕਟਰ ਜਾਂ ਸਟਾਫ ਹੈਗਾ ਸਾਰੇ ਜਿਹੜੇ ਕੋਵਿਡ ਦੇ ਮਰੀਜ਼ਾਂ ਦਾ ਚੰਗੀ ਤਰ੍ਹਾਂ ਦੇਖਭਾਲ ਰੱਖਦੇ ਨੇ। ਬਾਕੀ ਜਗ੍ਹਾ ਤੇ ਕਹਿ ਰਹੇ ਜਿਵੇਂ ਡਾਕਟਰ ਜਾਂ ਸਟਾਫ ਵਗੈਰਾ ਨੇੜੇ ਵੀ ਨਹੀਂ ਆਉਂਦਾ ਹੈਗਾ। ਇੱਥੇ ਸਭ ਮਿਲ ਵੰਡ ਕੇ ਅਸੀਂ ਆਪਣਾ ਸਾਰਾ ਜ਼ੋਰ ਲਗਾ ਰਹੇ ਹੈਗੇ ਹਾਂ ਤਾਂ ਕਿ ਸਾਡੇ ਪੇਸ਼ੈਂਟ ਜਿਹੜੇ ਆ ਇੱਥੋਂ ਸਾਰੇ ਠੀਕ ਹੋ ਕੇ ਜਾਣ।
ਅੱਜ ਅਸੀਂ ਸਾਡੀ ਜਰਨੈਲ ਹਰੀ ਸਿੰਘ ਨਲੂਆ ਕਲਚਰਲ ਐਂਡ ਵੈਲਫੇਅਰ ਸੁਸਾਇਟੀ ਵੱਲੋਂ ਐਸਪੀਐਸ ਹਸਪੀਟਲ ਦੇ ਬਹੁਤ ਅੱਛੇ ਡਾਕਟਰ ਡਾਕਟਰ ਵਿਕਾਸ ਸਿਕਰੀ ਜੀ ਦਾ ਅੱਜ ਅਸੀਂ ਸਾਡੇ ਵੱਲੋਂ ਸਨਮਾਨ ਕੀਤਾ ਗਿਆ, ਕਿਉਂਕਿ ਇਹ ਉਹ ਡਾਕਟਰ ਨੇ ਜਿਨ੍ਹਾਂ ਨੇ ਕੋਵਿਡ ਦੌਰਾਨ ਇੰਨੀ ਕੁ ਸੇਵਾ ਕੀਤੀ ਆ। ਇਹਨਾਂ ਨੂੰ ਆਪ ਵੀ ਕੋਵਿਡ ਹੋ ਗਿਆ ਸੀ ਔਰ ਇਹ ਵੈਂਟੀਲੇਟਰ ਤੇ ਚਲੇ ਗਏ ਸੀ। ਬਹੁਤ ਮੁਸ਼ਕਲ ਨਾਲ ਇਹ ਆਪ ਬਚੇ, ਲੇਕਿਨ ਉਹ ਤੋਂ ਬਾਅਦ ਵੀ ਇਹਨਾਂ ਨੇ ਬਹੁਤ ਜ਼ਿਆਦਾ ਸੇਵਾ ਕੀਤੀ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਐਮਡੀ ਜੈ ਸਿੰਘ ਜੀ ਸੰਧੂ ਤੇ ਉਹਨਾਂ ਦੀ ਦੇਖ ਰੇਖ ਹੇਠ ਸਾਰੇ ਹੀ ਡਾਕਟਰਾਂ ਦੀ ਟੀਮ, ਸਾਡਾ ਸਟਾਫ ਸਾਰਾ ਬੜਾ ਹੀ ਵਧੀਆ ਕੰਮ ਕਰ ਰਿਹਾ ਵਾ ਔਰ ਵਧੀਆ ਵਧੀਆ ਸੇਵਾ ਕਰ ਰਿਹਾ ਵਾ। ਉਸ ਕਰਕੇ ਅੱਜ ਸਾਡੇ ਵੱਲੋਂ, ਸਾਡੀ ਐਨਜੀਓ ਵੱਲੋਂ, ਸਾਡੇ ਬਹੁਤ ਹੀ ਸਤਿਕਾਰਯੋਗ ਐਸਐਚਓ ਨਰਿੰਦਰ ਸਿੰਘ ਜੀ, ਥਾਣੇਦਾਰ ਅਵਤਾਰ ਸਿੰਘ ਜੀ, ਥਾਣੇਦਾਰ ਬਲਜਿੰਦਰ ਜੀ, ਸਾਡੇ ਜੁਗਨੂ ਕੈਨੇਡਾ ਜੀ, ਸਾਡੇ ਸੀਐਸਓ ਸਤਨਾਮ ਜੀ, ਸਾਰੀ ਟੀਮ ਨੇ ਮਿਲ ਕੇ ਅਸੀਂ ਅੱਜ ਡਾਕਟਰ ਪ੍ਰਕਾਸ਼ ਸਿਕਰੀ ਜੀ ਨੂੰ ਸਨਮਾਨਿਤ ਕੀਤਾ।
Bureau Report, S M Z News.
Punjabi ਸੱਭਿਆਚਾਰ ਦਾ ਬਾਬਾ ਬੋਹੜ ਕਹੇ ਜਾਣ ਵਾਲੇ ਸਵਰਗੀ ਜਗਦੇਵ ਸਿੰਘ ਜੱਸੋਵਾਲ ਦੀ ਵਰਸੀ ਸਮਾਗਮ ਲੁਧਿਆਣਾ ਵਿਖੇ ਪੂਰੇ ਧੂਮਧਾਮ ਨਾਲ ਮਨਾਈ ਗਈ। ਇਸ ਮੌਕੇ ਤੇ ਪੰਜਾਬ ਦੇ ਕਈ ਨਾਮੀ ਗਾਇਕ ਅਤੇ ਲੇਖਕ ਹਾਜ਼ਰ ਰਹੇ ਅਤੇ ਸਵਰਗੀ ਜਗਦੇਵ ਸਿੰਘ ਜੱਸੋਵਾਲ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਉੱਥੇ ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਈ ਗਾਇਕਾਂ ਨੇ ਸਵਰਗੀ ਜਗਦੇਵ ਸਿੰਘ ਜੱਸੋਵਾਲ ਦੀ ਜੀਵਨੀ ਤੇ ਵੀ ਚਾਨਣਾ ਪਾਇਆ।
ਪੰਜਾਬੀ ਸੱਭਿਆਚਾਰ ਦਾ ਬਾਬਾ ਬੋਹੜ ਕਹੇ ਜਾਣ ਵਾਲੇ ਸਵਰਗੀ ਜਗਦੇਵ ਸਿੰਘ ਜੱਸੋਵਾਲ ਦਾ ਬਰਸੀ ਸਮਾਗਮ ਲੁਧਿਆਣਾ ਵਿਖੇ ਪੂਰੇ ਰਸਮੋ ਰਿਵਾਜਾਂ ਨਾਲ ਕੀਤਾ ਗਿਆ। ਇਸ ਮੌਕੇ ਪੰਜਾਬ ਦੇ ਕਈ ਨਾਮਵਰ ਗਾਇਕ, ਲੇਖਕ ਹਾਜ਼ਰ ਰਹੇ ਅਤੇ ਸਵਰਗੀ ਜਗਦੇਵ ਸਿੰਘ ਜੱਸੋਵਾਲ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ। ਉੱਥੇ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਈ ਗਾਇਕਾਂ ਨੇ ਸਵਰਗੀ ਜਗਦੇਵ ਸਿੰਘ ਜੱਸੋਵਾਲ ਦੀ ਜੀਵਨੀ ਤੇ ਚਾਨਣਾ ਪਾਇਆ।
ਜਸਵਾਲ ਸਾਹਿਬ ਜੇ ਸਾਡੀ ਬਾਂਹ ਨਾ ਫੜਦੇ, ਸ਼ਾਇਦ ਮੈਂ ਆਪਣੇ ਪਿੰਡ ਦੀਆਂ ਗਲੀਆਂ ਚੋਂ ਰਹਿ ਜਾਂਦਾ। ਪਤਾ ਨਹੀਂ ਸਾਡਾ ਕਿ ਕਿੰਨੇ ਕੁ ਗਰੀਬ ਜਸਵਾਲ ਸਾਹਿਬ ਨੇ ਤਾਰੇ ਬਾਪੂ ਜੀ ਉਹਨਾਂ ਨੇ। ਉਹਨਾਂ ਦੀ ਯਾਦ ਨੂੰ ਇਹ ਸਮਰਪਿਤ ਆ ਅੱਜ ਦਾ ਪ੍ਰੋਗਰਾਮ। ਔਰ ਮੈਨੂੰ ਬੜੀ ਖੁਸ਼ੀ ਹੋਈ ਆ, ਜਗਰੂਪ ਸਿੰਘ ਜੀ, ਜਾਖੜ ਸਾਹਿਬ ਜੀ ਬੇਨਤੀ ਕਰਕੇ ਗਏ ਆ, ਉਹ ਆਪਾਂ ਨੂੰ ਮੰਨਣੀ ਚਾਹੀਦੀ ਹੈ, ਕਿਉਂਕਿ ਬਹੁਤ ਵੱਡਾ ਟੂਰਨਾਮੈਂਟ ਹੁੰਦਾ ਇਹ ਮੇਲਾ। ਪੱਕਾ ਹੀ ਉਹਨਾਂ ਨੂੰ ਦੇ ਦਿਓ ਇੱਕ ਦਿਨ ਦਾ।
ਯਾਦਾਂ ਜੱਸੋਵਾਲ ਦੀਆਂ ਇੱਕ ਉਹ ਕਿਤਾਬ, ਕਿਤਾਬਾਂ ਛਪਦੀਆਂ ਆਈਆਂ ਨੇ, ਛਪਦੀਆਂ ਰਹਿਣਗੀਆਂ, ਸੋ ਹੁਣ ਵੀ ਛਪ ਰਹੀਆਂ ਨੇ। ਸੋ ਜਿਹੜੀ ਇਹ ਕਿਤਾਬ ਹੈ ਯਾਦਾਂ ਜੱਸੋਵਾਲ ਦੀਆਂ, ਇਹ ਸਮਝ ਲਓ ਕਿ ਸ਼ਬਦਕੋਸ਼ ਦਾ ਇੱਕ ਵੱਡਾ ਭੰਡਾਰਾ ਹੈ। ਜੱਸੋਵਾਲ ਸਾਹਿਬ ਦੀਆਂ ਯਾਦਾਂ ਕਿ सुने हैं तेरे नगमे अमीरों के महल में, गरीबों की कुल्ली में भी तेरी आवाज़ सुनी है। ਜਨਾਬ ਜੱਸੋਵਾਲ ਸਾਹਿਬ ਸੋ ਇੱਕ ਐਸੀ ਸ਼ਖਸੀਅਤ ਹੋਏ ਨੇ ਜਿਹਦੇ ਦੂਸਰਾ ਬਦਲ ਤਾਂ ਕੋਈ ਹੈ ਹੀ ਨਹੀਂ। ਕਲਾ ਪ੍ਰਤੀ ਉਹਨਾਂ ਦਾ ਮੋਹ, ਰਾਜਨੀਤਿਕ ਟਰੈਕ ਤੇ ਉਹਨਾਂ ਦੀਆਂ ਕਾਰਗੁਜ਼ਾਰੀਆਂ, ਸਮਾਜ ਸੇਵਕ ਹੋਣ ਦੇ ਨਾਤੇ ਵੱਡੇ ਕਾਰਜ ਕਰਨੇ, ਔਰ ਇਸ ਤੋਂ ਇਲਾਵਾ ਜਨਾਬ ਜੱਸੋਵਾਲ ਸਾਹਿਬ ਜਿੱਥੇ ਬਜ਼ੁਰਗਾਂ ਦੇ ਬਜ਼ੁਰਗ ਸੀ, ਯਾਰਾਂ ਦੇ ਯਾਰ ਸੀ, ਔਰ ਹਰ ਵਰਗ ਨੂੰ ਸੇਧ ਦੇਣਾ ਕੁਦਰਤ ਵੱਲੋਂ ਉਹਨਾਂ ਦਾ ਅਨਾਇਤੀ ਫਰਜ਼ ਸੀਗਾ।
ਤੁਸੀਂ ਦੇਖ ਰਹੇ ਹੋ S M Z news ਤੇ ਮੈਂ ਹਾਂ ਤੁਹਾਡੇ ਨਾਲ ਗਗਨ ਸ਼ਰਮਾ। ਅਸੀਂ ਇਸ ਵੇਲੇ ਮੌਜੂਦ ਹਾਂ ਲੁਧਿਆਣਾ ਪੰਜਾਬੀ ਭਵਨ ਦੇ ਵਿੱਚ, ਜਿੱਥੇ ਕਿ ਇੱਕ ਸਮਾਰੋਹ ਜਿਹੜਾ ਯਾਦਗਾਰ ਸਮਾਰੋਹ ਜਿਹੜਾ ਚੱਲ ਰਿਹਾ ਹੈ ਤੇ ਉਸੇ ਵਿਸ਼ੇ ਵਿੱਚ ਸਾਡੇ ਵਿੱਚ ਮੌਜੂਦ ਨੇ ਦਾਖਾ ਸਾਹਿਬ ਐਮਐਲਏ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜਾ ਅੱਜ ਇੱਥੇ ਪੰਜਾਬੀ ਭਵਨ ਸਮਾਰੋਹ ਚੱਲ ਰਿਹਾ, ਉਹਦੇ ਬਾਰੇ ਜਾਣਕਾਰੀ।
ਅੱਜ ਸਰਦਾਰ ਜਗਦੇਵ ਸਿੰਘ ਜੱਸੋਵਾਲ ਜੀ ਦੀ ਨਿੱਘੀ ਤੇ ਮਿੱਠੀ ਯਾਦ ਅੰਦਰ ਉਹਨਾਂ ਦੀ ਸਾਲਾਨਾ ਬਰਸੀ ਤੇ ਯਾਦਾਂ ਜੱਸੋਵਾਲ ਦੀਆਂ ਪ੍ਰੋਗਰਾਮ ਚੱਲ ਰਿਹਾ। ਉਹਦੇ ਵਿੱਚ ਉਹਨਾਂ ਦੇ ਜਿਹੜੇ ਪੁਰਾਣੇ ਸਾਥੀ ਨੇ, ਜਿਹੜੇ ਉਹਨਾਂ ਦੇ ਨਾਲ ਵਿਚਰੇ ਨੇ, ਉਹਨਾਂ ਦੀਆਂ ਜਿਹੜੀਆਂ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਯਾਦਾਂ ਨੇ, ਉਹਦੇ ਬਾਰੇ ਵਿਚਾਰ ਚਰਚਾ ਹੋ ਰਹੀ ਹੈ, ਗੱਲਾਂ ਬਾਤਾਂ ਹੋ ਰਹੀਆਂ ਨੇ। ਮੇਰਾ ਵੀ ਉਹਨਾਂ ਦੇ ਨਾਲ ਬੜਾ ਪੁਰਾਣਾ, ਗਹਿਰਾ ਤੇ ਗੂੜ੍ਹਾ ਸੰਬੰਧ ਹੈ।
ਉਹਨਾਂ ਤੋਂ ਅਸੀਂ ਬਹੁਤ ਕੁਝ ਸਿੱਖਿਆ, ਅਖਲਾਕੀ ਕਦਰਾਂ ਕੀਮਤਾਂ, ਆਪ ਤੋਂ ਵੱਡਿਆਂ ਦਾ ਸਤਿਕਾਰ ਕਿਵੇਂ ਕਰਨਾ, ਆਪ ਤੋਂ ਛੋਟਿਆਂ ਨੂੰ ਪਿਆਰ ਕਿਵੇਂ ਕਰਨਾ, ਕਲਾਕਾਰਾਂ ਨੂੰ ਕਿਸ ਤਰ੍ਹਾਂ ਉਭਾਰਨਾ ਔਰ ਚੰਗੇ ਜਿਹੜੇ ਗੀਤ ਨੇ, ਮਤਲਬ ਜਿਹੜੇ ਚੰਗੇ ਸਮਾਜ ਦੇ ਵਿੱਚ ਅਸੀਂ ਉਹਨਾਂ ਗੀਤਾਂ ਨੂੰ ਸੁਣ ਕੇ ਚੰਗੀ ਸੇਧ ਲੈ ਸਕਦੇ ਹਾਂ, ਉਹਨਾਂ ਕਲਾਕਾਰਾਂ ਨੂੰ ਉਹਨਾਂ ਨੇ ਪ੍ਰਮੋਟ ਕੀਤਾ।
ਜਸਵਾਲ ਸਾਹਿਬ ਜੇ ਸਾਡੀ ਬਾਂਹ ਨਾ ਫੜਦੇ, ਸ਼ਾਇਦ ਮੈਂ ਆਪਣੇ ਪਿੰਡ ਦੀਆਂ ਗਲੀਆਂ ਚੋਂ ਰਹਿ ਜਾਂਦਾ। ਪਤਾ ਨਹੀਂ ਸਾਡਾ ਕਿ ਕਿੰਨੇ ਕੁ ਗਰੀਬ ਜਸਵਾਲ ਸਾਹਿਬ ਨੇ ਤਾਰੇ ਬਾਪੂ ਜੀ ਉਹਨਾਂ ਨੇ, ਉਹਨਾਂ ਦੀ ਯਾਦ ਨੂੰ ਇਹ ਸਮਰਪਿਤ ਆ ਅੱਜ ਦਾ ਪ੍ਰੋਗਰਾਮ। ਔਰ ਮੈਨੂੰ ਬੜੀ ਖੁਸ਼ੀ ਹੋਈ ਆ, ਜਗਰੂਪ ਸਿੰਘ ਜੀ ਜਾਖੜ ਸਾਹਿਬ ਜਿਹੜੀ ਬੇਨਤੀ ਕਰਕੇ ਗਏ ਆ, ਉਹ ਆਪਾਂ ਨੂੰ ਮੰਨਣੀ ਚਾਹੀਦੀ ਹੈ, ਕਿਉਂਕਿ ਬਹੁਤ ਵੱਡਾ ਟੂਰਨਾਮੈਂਟ ਹੁੰਦਾ ਇਹ ਮੇਲਾ, ਪੱਕਾ ਹੀ ਉਹਨਾਂ ਨੂੰ ਦੇ ਦਿਓ ਇੱਕ ਦਿਨ ਦਾ।
ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਅੱਜ ਦਾ ਜਿਹੜਾ ਸਮਾਰੋਹ ਮਨਾਇਆ ਜਾ ਰਿਹਾ ਹੈ, ਇਹਦੇ ਬਾਰੇ ਜਾਣਕਾਰੀ।
ਅੱਜ ਮੈਂ ਸਮਝਦਾ ਪੰਜਾਬ ਦਾ ਉਹ ਮਹਾਨ ਸਪੂਤ ਜਗਦੇਵ ਸਿੰਘ ਜੱਸੋਵਾਲ ਜੀ ਨੂੰ ਯਾਦ ਕੀਤਾ ਜਾ ਰਿਹਾ, ਉਹਨਾਂ ਦੀ ਬਰਸੀ ਮਨਾਈ ਜਾ ਰਹੀ ਹੈ। ਉਹਨਾਂ ਦਾ ਜੀਵਨ ਜਿੱਥੇ ਉਹ ਸਿਆਸੀ ਖੇਤਰ ਦੇ ਵਿੱਚ ਉਹਨਾਂ ਨੇ ਪੈੜਾਂ ਕੀਤੀਆਂ, ਉੱਥੇ ਸੱਭਿਆਚਾਰਕ ਖੇਤਰ ਦੇ ਵਿੱਚ, ਸਮਾਜਿਕ ਖੇਤਰ ਦੇ ਵਿੱਚ ਉਹਨਾਂ ਨੇ ਇੱਕ ਵੱਖਰੀ ਛਾਪ ਛੱਡੀ ਹੈ। ਜਦ ਪੰਜਾਬ ਦੇ ਵਿੱਚ ਬੜਾ ਕਾਲਾ ਦੌਰ ਚੱਲ ਰਿਹਾ ਸੀ, ਅੱਤਵਾਦ ਦਾ ਦੌਰ ਚੱਲ ਰਿਹਾ ਸੀ, ਉਸ ਟਾਈਮ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਮੇਲੇ ਲਾਉਣੇ, ਲੋਕਾਂ ਦੇ ਚਿਹਰਿਆਂ ਤੇ ਮੁਸਕਰਾਹਟ ਲਿਆਉਣ ਵਾਲਾ ਜਗਦੇਵ ਸਿੰਘ ਜੱਸੋਵਾਲ। ਜਗਦੇਵ ਸਿੰਘ ਜੱਸੋਵਾਲ ਦੀ ਮੈਂ ਸਮਝਦਾ ਜੋ ਪੰਜਾਬੀ ਸੱਭਿਆਚਾਰ ਨੂੰ ਬਹੁਤ ਵੱਡੀ ਦੇਣ ਹੈ।
ਲੁਧਿਆਣਾ ਤੋਂ ਗਗਨ ਸ਼ਰਮਾ ਦੀ ਰਿਪੋਰਟ, S M Z News.
ਕੇਂਦਰ ਸਰਕਾਰ ਵੱਲੋਂ ਬਣਾਏ ਗਏ ਖੇਤੀਬਾੜੀ ਕਾਨੂੰਨਾਂ ਵਿਰੁੱਧ ਰੱਦ ਕਰਾਉਣ ਲਈ ਕਿਸਾਨਾਂ ਵੱਲੋਂ ਲੰਬੇ ਸਮੇਂ ਤੋਂ ਅੰਦੋਲਨ ਕੀਤੇ ਜਾ ਰਹੇ। ਹੁਣ ਪਿਛਲੇ ਕਈ ਸਮੇਂ ਤੋਂ ਦਿੱਲੀ ਰਾਜਧਾਨੀ ਵਿੱਚ ਕਿਸਾਨਾਂ ਵੱਲੋਂ ਅੰਦੋਲਨ ਲਗਾਤਾਰ ਜਾਰੀ ਹੈ ਅਤੇ ਇਸ ਅੰਦੋਲਨ ਵਿੱਚ ਸ਼ਹੀਦ ਹੋਏ ਕਿਸਾਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਪੂਰੇ ਪੰਜਾਬ ਵਿੱਚ ਇਕੱਤਰਤਾ ਕੀਤੀ ਗਈ।
ਇਸ ਅੰਦੋਲਨ ਦੌਰਾਨ ਸ਼ਹੀਦ ਹੋਏ ਕਿਸਾਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਪੂਰੇ ਪੰਜਾਬ ਵਿੱਚ ਇਕੱਤਰਤਾ ਕੀਤੀ ਜਾ ਰਹੀ ਹੈ। ਇਸ ਦੇ ਤਹਿਤ ਸ੍ਰੀ ਮੁਕਤਸਰ ਸਾਹਿਬ ਵਿੱਚ ਪੰਜਾਬ ਯੂਥ ਕਾਂਗਰਸ ਦੇ ਜਨਰਲ ਸਕੱਤਰ ਜਗਜੀਤ ਸਿੰਘ ਹਨੀ ਬਰਾੜ ਫਤਨਵਾਲਾ ਦੀ ਅਗਵਾਈ ਵਿੱਚ ਸ਼ਹੀਦ ਹੋਏ ਕਿਸਾਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਇਸ ਸਮਾਰੋਹ ਵਿੱਚ ਕਾਂਗਰਸੀ ਵਰਕਰਾਂ ਅਤੇ ਕਿਸਾਨਾਂ ਨੇ ਹਿੱਸਾ ਲਿਆ ਅਤੇ ਜਗਜੀਤ ਸਿੰਘ ਹਨੀ ਫਤਨਵਾਲਾ ਨੂੰ ਸ਼ਰਧਾਂਜਲੀ ਭੇਟ ਕਰਦਿਆਂ ਇਸ ਮੌਕੇ ਬੋਲਦਿਆਂ ਕੇਂਦਰ ਸਰਕਾਰ ਵੱਲੋਂ ਲਿਆਂਦੇ ਕਾਲੇ ਕਾਨੂੰਨ ਨੂੰ ਰੱਦ ਕਰਨ ਲਈ ਕਿਹਾ ਗਿਆ। ਪੰਜਾਬ ਦੇ ਕਿਸਾਨ ਇਸ ਅੰਦੋਲਨ ਵਿੱਚ ਹਿੱਸਾ ਲੈਣ ਲਈ ਪਹੁੰਚ ਰਹੇ ਹਨ ਅਤੇ ਉਹਨਾਂ ਦੀ ਕਿਸੇ ਕਾਰਨਾਂ ਕਰਕੇ ਮੌਤ ਹੋ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕੁਝ ਵੀ ਸਾਡੇ ਨਾਲ, ਪੰਜਾਬੀਆਂ ਨਾਲ, ਸਾਡੇ ਕਿਸਾਨ ਵੀਰਾਂ ਨਾਲ, ਸਾਰੇ ਵਰਗਾਂ ਨਾਲ, ਚਾਹੇ ਉਹ ਮਜ਼ਦੂਰ ਆ, ਕਿਸਾਨ ਆ, ਵਪਾਰੀ ਆ, ਨੌਜਵਾਨ ਆ, ਜਿਹੜਾ ਕੁਝ ਮੋਦੀ ਨੇ ਪਿਛਲੇ ਦਿਨ ਹੀ ਕੀਤਾ, ਇਹ ਬਹੁਤ ਹੀ ਮਾੜਾ ਹੈ।
ਪਿਛਲੇ ਪੱਚੀ ਛੱਬੀ ਦਿਨਾਂ ਤੋਂ ਦਿੱਲੀ ਦੇ ਵਿੱਚ ਸੰਘਰਸ਼ ਚੱਲ ਰਿਹਾ। ਉਸ ਸੰਘਰਸ਼ ਦੇ ਦੌਰਾਨ ਕੋਈ ਐਕਸੀਡੈਂਟਾਂ 'ਚ ਮਾਰਿਆ ਗਿਆ, ਕੋਈ ਸਾਡੇ ਸੰਤ ਰਾਮ ਸਿੰਘ ਜੀ ਉੱਥੇ ਸ਼ਹੀਦ ਹੋ ਗਏ ਆਪਦੇ ਆਪ ਨੂੰ ਗੋਲੀ ਮਾਰ ਕੇ। ਉਹ ਵੀ ਮੋਦੀ ਦੀ ਅੰਨ੍ਹੀ ਬੋਲੀ ਸਰਕਾਰ ਨੂੰ ਜਿਹੜਾ ਇੱਕ ਉਹਨਾਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਆ। ਇਹ ਕੋਈ ਬੁਜ਼ਦਲੀ ਨਾ ਸਮਝੇ ਸਰਕਾਰ ਸਾਡੀ, ਇਹ ਸੰਤਾਂ ਨੇ ਸ਼ਹੀਦੀ ਦਾ ਜਾਮ ਪੀਤਾ ਕਿ ਸਮਝਿਓ ਤੁਸੀਂ ਕਿਉਂ ਸਾਡੇ ਨੁਕਸਾਨ ਕਰਨ ਤੇ ਤੁਲੇ ਹੋਏ ਹੋ। ਜਦੋਂ ਕਿਸਾਨ ਕਹਿੰਦਾ ਸਾਨੂੰ ਤੁਹਾਡਾ ਦਿੱਤਾ ਹੋਇਆ ਫਾਇਦਾ ਨਹੀਂ ਚਾਹੀਦਾ, ਤੇ ਕਿਉਂ ਮੋਦੀ ਸਾਨੂੰ, ਮੋਦੀ ਐਕਚੁਅਲੀ ਜਿਹੜਾ ਉਹ ਪੰਜਾਬ ਤੇ ਪਹਿਲੇ ਦਿਨੋਂ ਲੱਗਦਾ, ਉਹਨੂੰ ਕੋਈ ਬਹਾਨਾ ਚਾਹੀਦਾ ਸੀ ਔਰ ਉਹਨੇ ਇੱਕ ਬੜਾ ਮਾੜਾ ਬਹਾਨਾ ਘੜਿਆ। ਸੋ ਅੱਜ ਅਸੀਂ ਸਾਰੇ ਕਿਸਾਨ ਵੀਰ ਮੇਰੇ ਅਸੀਂ ਇਕੱਤਰ ਹੋ ਕੇ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਇੱਥੇ ਇਕੱਤਰ ਹੋਏ ਹਾਂ ਕਿ ਜਿੰਨੇ ਵੀ ਸਾਡੇ ਕਿਸਾਨ, ਚਾਹੇ ਉਹ ਹਰਿਆਣੇ ਦੇ ਆ, ਚਾਹੇ ਹੋਰ ਸੂਬੇ ਦੇ ਆ, ਚਾਹੇ ਸਾਡੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆ, ਕੋਈ ਬਠਿੰਡੇ ਤੋਂ ਆ, ਮਾਨਸਾ ਤੋਂ ਆ, ਸੰਗਰੂਰ, ਪਟਿਆਲਾ ਤੋਂ ਆ, ਗੜ੍ਹਸ਼ੰਕਰ ਤੋਂ ਆ। ਬੱਚਾ ਤੁਸੀਂ ਦੇਖਿਆ ਹੋਣਾ ਸਾਰਿਆਂ ਨੇ, ਫੁੱਲ ਵਰਗਾ ਸੋਲਾਂ ਸਾਲ ਦਾ ਬੱਚਾ ਸੀ ਜਿਹੜਾ ਗੜ੍ਹਸ਼ੰਕਰ ਦਾ ਐਕਸੀਡੈਂਟ ਦੇ ਵਿੱਚ ਮਾਰਿਆ ਗਿਆ। ਸੋ ਜਿੰਨੇ ਸ਼ਹੀਦ ਹੋਏ ਆ ਕਿਸਾਨ ਵੀਰ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਅਸੀਂ ਇਕੱਤਰ ਹੋਏ ਹਾਂ ਔਰ ਪਰਮਾਤਮਾ ਕਰੇ ਨਵਾਂ ਵਰ੍ਹਾ ਸਾਡੇ ਸਾਰੇ ਪੰਜਾਬੀਆਂ ਲਈ, ਸਾਰੇ ਕਿਸਾਨਾਂ ਲਈ, ਸਾਰੇ ਵਰਗਾਂ ਲਈ ਖੁਸ਼ਹਾਲੀ ਲੈ ਕੇ ਆਵੇ। ਸਾਡਾ ਇਹ ਮਕਸਦ ਆ ਜਿਹੜਾ, ਜਿਹਦੇ ਲਈ ਸਾਡੇ ਲੱਖਾਂ ਕਿਸਾਨ ਵੀਰ ਦਿੱਲੀ ਦੇ ਵਿੱਚ ਸੰਘਰਸ਼ ਕਰ ਰਹੇ ਆ, ਉਹਨਾਂ ਦੀ ਇਹ ਸੰਘਰਸ਼ ਨੂੰ ਬੂਰ ਪਵੇ ਔਰ ਇਹ ਕਿਸਾਨੀ ਦੇ ਜਿਹੜੇ ਕਾਲੇ ਕਾਨੂੰਨ ਆ, ਇਹ ਖੇਤੀਬਾੜੀ ਦੇ ਬਿੱਲ ਆ, ਇਹ ਸਾਰੇ ਬਿੱਲ ਵਾਪਸ ਸਰਕਾਰ ਲੈ ਲਵੇ।
ਮੁਕਤਸਰ ਤੋਂ ਅਨਮੋਲ ਸਿੰਘ ਦੀ ਰਿਪੋਰਟ, S M Z news.
ਇਹ ਸੀਗੀਆਂ ਅੱਜ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਅਸੀਂ ਕੱਲ ਫੇਰ ਹਾਜ਼ਰ ਹੋਵਾਂਗੇ ਨਈ ਖਬਰਾਂ ਨਾਲ। ਤਦ ਤੱਕ ਤੁਸੀਂ ਦੇਖਦੇ ਰਹੋ S M Z news.